ਟਰੈਵਲ ਏਜੰਟ ਵੱਲੋਂ ਕੀਤੀ ਗਈ ਗੁੰਡਾਗਰਦੀ ਦਾ ਅਜਿਹਾ ਮਾਮਲਾ ਸਾਹਮਣੇ ਆਇਆ ਕਿ ਪਹਿਲਾਂ ਤਾਂ 16 ਲੱਖ ਰੁਪਏ ਠੱਗ ਲਏ ਗਏ, ਫਿਰ ਪੈਸੇ ਵਾਪਸ ਲੈਣ ਆਏ ਦੋ ਲੋਕਾਂ ਨੂੰ ਬੰਧਕ ਬਣਾ ਲਿਆ ਗਿਆ। ਤਾਂ ਟਰੈਵਲ ਏਜੰਟ ਦੁਆਰਾ ਠੱਗੀ ਦੇ ਅਨੇਕਾਂ ਮਾਮਲੇ ਆਏ ਦਿਨ ਸਾਹਮਣੇ ਆਉਂਦੇ ਰਹਿੰਦੇ ਨੇ। ਤਾਂ ਤਾਜ਼ਾ ਮਾਮਲਾ ਹੁਣ Moga ਤੋਂ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਇੱਕ ਟਰੈਵਲ ਏਜੰਟ ਵੱਲੋਂ ਇੱਕ ਪਰਿਵਾਰ ਤੋਂ ਵਿਦੇਸ਼ ਭੇਜਣ ਦੇ ਨਾਂ ਉੱਤੇ 16 ਲੱਖ ਰੁਪਏ ਦੀ ਠੱਗੀ ਮਾਰੀ ਗਈ। ਤਾਂ ਟਰੈਵਲ ਏਜੰਟ ਦੀ ਗੁੰਡਾਗਰਦੀ ਇੱਥੇ ਹੀ ਖਤਮ ਨਹੀਂ ਹੁੰਦੀ। ਇਸ ਤੋਂ ਬਾਅਦ ਜਦੋਂ ਪੀੜਤ ਪਰਿਵਾਰ ਦੇ ਲੋਕ ਆਪਣੇ ਪੈਸੇ ਲੈਣ ਦੇ ਲਈ ਟਰੈਵਲ ਏਜੰਟ ਦੇ ਕਹਿਣ ਉੱਤੇ Moga ਦੀ ਅੰਮ੍ਰਿਤਸਰ ਰੋਡ ਸਥਿਤ ਦਫ਼ਤਰ ਪਹੁੰਚੇ, ਤਾਂ ਟਰੈਵਲ ਏਜੰਟ ਨੇ ਦੋ ਲੋਕਾਂ ਨੂੰ ਆਪਣੇ ਦਫ਼ਤਰ ਦੇ ਵਿੱਚ ਬੈਠਣ ਦੀ ਗੱਲ ਕਹਿ ਕੇ ਦਫ਼ਤਰ ਦੇ ਜੋ ਸ਼ਟਰ ਨੇ ਉਸ ਨੂੰ ਬਾਹਰੋਂ ਤਾਲਾ ਲਗਾ ਦਿੱਤਾ। ਤਾਂ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਬੰਧਕ ਲੋਕਾਂ ਦੁਆਰਾ ਪੁਲਿਸ ਹੈਲਪਲਾਈਨ 112 ਸਮੇਤ ਆਪਣੇ ਜ਼ਿਲ੍ਹਾ ਫਿਰੋਜ਼ਪੁਰ ਸਥਿਤ ਪਿੰਡ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਖੜਕਾ ਦਿੱਤੇ ਗਏ। ਇਸ ਤੋਂ ਬਾਅਦ ਇਹ ਲੋਕ Moga ਪਹੁੰਚ ਕੇ ਦੇਰ ਸ਼ਾਮ ਤੱਕ ਸੜਕ ਉੱਤੇ ਧਰਨਾ ਪ੍ਰਦਰਸ਼ਨ ਵੀ ਕਰਦੇ ਨਜ਼ਰ ਆਏ। ਇਸ ਤੋਂ ਬਾਅਦ ਨਾਈਟ ਡਿਊਟੀ ਉੱਤੇ ਤਾਇਨਾਤ ਡੀਐਸਪੀ ਧਰਮਕੋਟ ਰਮਨਦੀਪ ਸਿੰਘ ਅਤੇ ਥਾਣਾ ਸਿਟੀ 1 ਦੇ ਮੁਖੀ ਵਰੁਣ ਕੁਮਾਰ ਪੁਲਿਸ ਪਾਰਟੀ ਸਮੇਤ ਮੌਕੇ ਉੱਤੇ ਪਹੁੰਚੇ। ਦੋਵੇਂ ਲੋਕਾਂ ਨੂੰ ਰਿਹਾ ਕਰਵਾਇਆ ਗਿਆ। ਤਾਂ ਘਟਨਾ 28 ਅਗਸਤ ਰਾਤ ਦੀ ਦੱਸੀ ਜਾ ਰਹੀ ਹੈ, ਪਰ ਹੁਣ ਜਦੋਂ ਪੀੜਤ ਪੱਖ ਵੱਲੋਂ ਮਾਮਲੇ ਦੀ ਵੀਡੀਓ ਜਿਹੜੀ ਮੀਡੀਆ ਨਾਲ ਸਾਂਝੀ ਕੀਤੀ ਗਈ ਤਾਂ ਮਾਮਲਾ ਹੋਰ ਵੀ ਗੰਭੀਰ ਹੋ ਗਿਆ। ਪੀੜਤ ਪੱਖ ਨੇ ਜਿੱਥੇ ਇਨਸਾਫ ਦੀ ਗੁਹਾਰ ਲਗਾਈ ਹੈ, ਉੱਥੇ ਹੀ ਪੁਲਿਸ ਇੰਸਪੈਕਟਰ ਵਰੁਣ ਕੁਮਾਰ ਦਾ ਆਖਣਾ ਹੈ ਕਿ ਪੀੜਤ ਲੋਕਾਂ ਦੇ ਬਿਆਨਾਂ ਦੇ ਆਧਾਰ ਉੱਤੇ ਅਗਲੀ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦਾ ਜਾਵੇਗਾ। ਤਾਂ ਪੀੜਤ ਗੁਰਨੂਰ ਸਿੰਘ ਸਮੇਤ ਉਸਦੇ ਹੋਰ ਜਾਣਕਾਰਾਂ ਨੇ ਘਟਨਾ ਦੀ ਜਾਣਕਾਰੀ ਦਿੱਤੀ ਹੈ। ਉਹਨਾਂ ਦੱਸਿਆ ਕਿ ਅਮਨਦੀਪ ਕੌਰ ਅਤੇ ਉਸਦੇ ਸਾਥੀ ਸੁਖਦੇਵ ਸਿੰਘ ਦੁਆਰਾ ਉਹਨਾਂ ਕੋਲੋਂ ਵਿਦੇਸ਼ ਭੇਜਣ ਦੇ ਨਾਂ ਉੱਤੇ ਕੁੱਲ 16 ਲੱਖ ਰੁਪਏ ਲਏ ਗਏ ਸਨ। ਇਸ ਤੋਂ ਬਾਅਦ ਜਦੋਂ ਉਹਨਾਂ ਨੂੰ ਵਿਦੇਸ਼ ਨਹੀਂ ਭੇਜਿਆ ਗਿਆ ਤਾਂ ਉਹਨਾਂ ਨੇ ਟਰੈਵਲ ਏਜੰਟ ਤੋਂ ਪੈਸੇ ਨੇ ਜਿਹੜੇ ਵਾਪਸ ਮੰਗੇ, ਜਿਸ ਤੇ ਬਾਅਦ ਉਕਤ ਟਰੈਵਲ ਏਜੰਟ ਨੇ 28 ਅਗਸਤ ਨੂੰ ਉਹਨਾਂ ਨੂੰ ਆਪਣੇ ਪੈਸੇ ਵਾਪਸ ਦੇਣ ਦੇ ਲਈ Moga ਬੁਲਾਇਆ ਸੀ। ਪਰ ਗੁਰਨੂਰ ਸਿੰਘ ਦੇ ਮੁਤਾਬਕ ਜਿਵੇਂ ਹੀ ਉਹ ਲੋਕ ਆਪਣੇ ਪੈਸੇ ਵਾਪਸ ਲੈਣ ਦੇ ਲਈ ਟਰੈਵਲ ਏਜੰਟ ਦੇ ਦਫ਼ਤਰ ਪਹੁੰਚਦੇ ਨੇ ਤਾਂ ਸੁਖਦੇਵ ਸਿੰਘ ਨਾਮੀ ਵਿਅਕਤੀ ਨੇ ਉਹਨਾਂ ਨੂੰ ਤੀਜੀ ਮੰਜ਼ਿਲ ਉੱਤੇ ਸਥਿਤ ਕੰਪਨੀ ਦੇ ਦਫ਼ਤਰ ਦੇ ਵਿੱਚ ਬੈਠਣ ਲਈ ਆਖ ਦਿੱਤਾ। ਜਿਵੇਂ ਹੀ ਉਹ ਲੋਕ ਤੀਜੀ ਮੰਜ਼ਿਲ ਤੇ ਗਏ ਤਾਂ ਸੁਖਦੇਵ ਸਿੰਘ ਨੇ ਦਫ਼ਤਰ ਨੂੰ ਬਾਹਰੋਂ ਤਾਲਾ ਲਗਾ ਕੇ ਆਪ ਫਰਾਰ ਹੋ ਗਿਆ। ਤਾਂ ਇਸ ਤੋਂ ਬਾਅਦ ਉਹਨਾਂ ਨੇ ਪੁਲਿਸ ਹੈਲਪਲਾਈਨ 112 ਸਮੇਤ ਆਪਣੇ ਪਿੰਡ ਦੇ ਲੋਕਾਂ ਤੇ ਹੋਰ ਰਿਸ਼ਤੇਦਾਰਾਂ ਨੂੰ ਘਟਨਾ ਬਾਰੇ ਜਾਣਕਾਰੀ ਦਿੱਤੀ। ਤਾਂ ਇਸ ਤੋਂ ਬਾਅਦ ਦੇਰ ਸ਼ਾਮ ਪਹੁੰਚੇ ਲੋਕਾਂ ਨੇ ਸੜਕ ਉੱਤੇ ਧਰਨਾ ਲਾ ਦਿੱਤਾ ਅਤੇ ਟਰੈਵਲ ਏਜੰਟ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। ਤਾਂ ਇਸ ਮੌਕੇ ਡੀਐਸਪੀ ਅਤੇ ਥਾਣਾ ਮੁਖੀ ਨੇ ਆ ਕੇ ਉਹਨਾਂ ਨੂੰ ਰਿਹਾ ਕਰਵਾਇਆ। ਮੀਡੀਆ ਦੇ ਸਾਹਮਣੇ ਇਸ ਮਾਮਲੇ ਦੇ ਸ਼ਿਕਾਇਤਕਰਤਾ ਗੁਰਨੂਰ ਸਿੰਘ ਨੇ ਪੁਲਿਸ ਨੂੰ ਲਿਖਤੀ ਸ਼ਿਕਾਇਤ ਦੇ ਕੇ ਟਰੈਵਲ ਏਜੰਟਾਂ ਦੇ ਖਿਲਾਫ ਬਣਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕਰਨ ਅਤੇ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਮੰਗ ਕੀਤੀ ਹੈ।
ਸਰ, ਇਹ ਰਾਈਟ ਵੀਜ਼ਾ ਕਾਉਂਸਲੇਸ਼ਨ ਵਾਲੇ ਆ, ਅਮਨਦੀਪ ਕੌਰ ਤੇ ਸੰਦੀਪ ਸੁਖਦੇਵ ਸਿੰਘ ਨਾਮ ਆ, ਜਿਹੜੇ ਇੱਥੋਂ ਦਾ ਸ਼ਾਰਟ ਫਾਰਮ ਬਣੀ ਜਾਂਦਾ। ਇਹਨਾਂ ਨਾਲ ਸਾਡਾ ਮਹੀਨਾ ਹੋ ਚੱਲਿਆ ਵੀ ਕਿੰਨਾ ਨਾਲੇ ਦਾ ਪੇਮੈਂਟ ਤੋਂ ਲੈ ਕੇ ਚੱਲਦਾ ਪਿਆ ਸੀਗਾ, ਕਿਉਂਕਿ ਅਸੀਂ ਇਹਨਾਂ ਤੋਂ ਮੇਰੀ ਤੇ ਮੇਰੀ ਵਾਈਫ ਦੀ ਫਾਈਲ ਲੱਗੀ ਸੀਗੀ। ਮੇਰੇ ਫਰੈਂਡ ਨੇ ਵੀ ਮੇਰੇ ਕਹਿਣ ਤੇ ਆਪਦੀ ਫਾਈਲ ਇੱਥੋਂ ਅਪਲਾਈ ਕੀਤੀ ਸੀਗੀ, ਠੀਕ ਹੈ ਜੀ। ਤੇ ਹੁਣ ਮੇਰੇ ਇਹਨਾਂ ਕੋਈ ਡਾਕੂਮੈਂਟੇਸ਼ਨ ਕੁਛ ਨਹੀਂ, ਨਾ ਗਾਂਹ ਫਾਈਲ ਰੈਡੀ ਕੀਤੀ, ਨਾ ਫਰਾਡ ਕੀਤਾ ਪੂਰਾ, ਠੀਕ ਹੈ ਜੀ। ਇਹਨਾਂ 15-16 ਲੱਖ ਰੁਪਇਆ ਸਾਡੇ ਤੋਂ ਲਿਆ ਹੈ, ਠੀਕ ਹੈ ਜੀ। ਤੇ ਹੁਣ ਮਹੀਨਾ ਹੋ ਚੱਲਿਆ, ਅਸੀਂ ਰੋਜ਼ ਵਿੱਚ ਇੱਥੇ ਆਉਂਦੇ ਸੀ, ਰੋਜ਼ ਸਾਨੂੰ ਲਾਰਾ ਲਾ ਕੇ ਤੋਰ ਦਿੰਦੇ ਸੀ ਵੀ ਅੱਜ ਦਿੰਦੇ ਹਾਂ, ਸਵੇਰੇ ਦਿੰਦੇ ਹਾਂ, ਸਾਡੀ ਮਜਬੂਰੀ, ਸਾਨੂੰ ਪੇਮੈਂਟ ਨਹੀਂ ਮਿਲੀ। ਤੇ ਅੱਜ ਸਵੇਰ ਦੇ ਅਸੀਂ ਇੱਥੇ ਆ ਕੇ ਬੈਠੇ ਹੋਏ ਸੀਗੇ। ਇਹਨਾਂ ਦੇ ਪਿੰਡ ਵੀ ਗਏ ਸੀਗੇ, ਅਮਨਦੀਪ ਕੌਰ ਦੇ ਤੇ ਬਰੇ ਦੀ ਆ, ਉਹਨਾਂ ਦੇ ਘਰੇ ਵੀ ਗਏ ਸੀਗੇ ਤੇ ਉਹਨਾਂ ਨੇ ਆਖਿਆ ਵੀ ਸਾਡੀ ਤਾਂ ਕੁੜੀ ਭੱਜ ਗਈ ਘਰੋਂ, ਠੀਕ ਹੈ ਜੀ। ਤੇ ਫਿਰ ਅਸੀਂ ਫਿਰ ਉੱਥੋਂ ਇੱਕ ਉੱਠ ਕੇ ਆ ਗਏ ਅਸੀਂ, ਫਿਰ ਇੱਥੇ ਸਾਰਾ ਦਿਨ ਉਡੀਕਦੇ ਰਹੇ। ਫਿਰ ਸ਼ਾਮੀ ਉਹਦੇ ਹਸਬੈਂਡ ਦਾ, ਪਿਆਰਾ ਸਿੰਘ ਵੀਰ ਨੂੰ ਉਹਨਾਂ ਦਾ ਫੋਨ ਆਇਆ, ਉਹਦੇ ਅਮਨਦੀਪ ਕੌਰ ਦੇ ਹਸਬੈਂਡ ਦਾ। ਉਹਨਾਂ ਆਖਿਆ ਵੀ 7, 7:30 ਵਜੇ ਆਫਿਸ ਆਇਓ, ਤੁਹਾਨੂੰ ਆਪਾਂ ਤੁਹਾਡਾ ਨਿਬੇੜ ਦਿੰਦੇ ਆ ਜੀ। ਜਦੋਂ ਇੱਥੇ ਆਏ ਤੇ ਸਾਨੂੰ ਸੁਖਦੇਵ ਸਿੰਘ ਆ ਉੱਥੇ ਜਿੱਥੇ ਪਿੱਛੇ ਸਾਡੀਆਂ ਗੱਡੀਆਂ ਖੜੀਆਂ ਸੀਗੀਆਂ, ਉੱਥੇ ਸਾਨੂੰ ਮਿਲੇ ਉਹ, ਤੇ ਉਹਨੇ ਆਖਿਆ ਤੁਸੀਂ ਆਫਿਸ ਚੱਲੋ ਤੇ ਮੈਂ 5 ਮਿੰਟਾਂ ਤੱਕ ਆ ਗਿਆ। ਜਦੋਂ ਵੀਰ ਅਸੀਂ ਉੱਤੇ ਗਏ ਤੇ ਲੌਕ ਲੱਗਾ ਹੋਇਆ ਸੀ। ਅਸੀਂ ਉਹਨਾਂ ਸੁਖਦੇਵ ਸਿੰਘ ਨੂੰ ਉਸੇ ਟਾਈਮ ਬੈਕ ਕਾਲ ਕੀਤੀ, ਉਹਦਾ ਵੀਰ ਫੋਨ ਸਵਿਚ ਆਫ ਆਈ ਗਿਆ। ਸਾਨੂੰ ਲੱਗਾ ਵੀ ਚਲੋ ਇੱਥੇ ਮਾਰਕੀਟ ਦਾ ਆ ਜਾਂਦੇ ਆ। ਅਸੀਂ ਉੱਤੇ ਟੈਰਿਸ ਤੇ ਗਏ, ਚਲੇ ਵੀ ਹਾਂ ਹਾਂ ਉੱਥੇ ਬਹਿ ਜਾਂਦੇ ਜਾ ਕੇ। ਤੇ ਜਿੰਨਾ ਚਿਰ ਨੂੰ ਅਸੀਂ ਉੱਪਰ ਗਏ ਆ ਤੇ ਵੀ ਥੱਲੋਂ ਸ਼ਟਰ ਨੂੰ ਲੌਕ ਲਾ ਕੇ ਚੱਲ ਗਏ ਤੇ ਅਸੀਂ ਕੰਟੀਨਿਊਸਲੀ ਫੋਨ ਲਾਈ ਗਏ ਆ ਤੇ ਉਹਨਾਂ ਨੇ ਕੋਈ ਸਾਡੀ ਕਾਲ ਦੀ ਪਿਕ ਨਹੀਂ ਕੀਤੀ। ਫਿਰ ਅਸੀਂ ਪਿੰਡ ਫੋਨ ਕੀਤਾ, ਮਾਮਾ ਜੀ ਨੂੰ, ਵੀਰ ਉਹਨਾਂ ਨੂੰ ਫੋਨ ਕੀਤਾ, ਉਹ ਆਏ ਆ ਤੇ ਉਹਨਾਂ ਆ ਕੇ ਪੁਲਿਸ ਪ੍ਰਸ਼ਾਸਨ ਨੂੰ ਸੱਦਿਆ ਤੇ ਸਾਨੂੰ ਹੁਣ ਬਾਹਰ ਕੱਢਿਆ। ਅਸੀਂ 5-6 ਘੰਟੇ ਅੰਦਰ ਆਏ ਆ। ਅਸੀਂ ਵੀਰ ਮਹੂ ਤੋਂ ਆ, ਪਿੰਡ ਮੰਝ ਵਾਲਾ ਜੀ।
ਤੇ ਮੋਖੂ ਤੋਂ ਲੋਕੀ ਆਏ ਛੁਡਾਉਣ ਤੁਹਾਨੂੰ ਇੱਥੇ?
ਹਾਂਜੀ, ਮਹੂ ਤੋਂ ਆਏ, ਮਹੂ ਤੋਂ ਵੀ ਆ ਤੇ ਇਸ ਮੋਗੇ ਦੇ ਵੀ ਵੀਰ ਹੈਗੇ ਨੇ ਜਿਨ੍ਹਾਂ ਬਹੁਤ ਮਦਦ ਕੀਤੀ ਆ।
ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਪਹਿਲਾਂ ਬੰਦ ਸੀਗਾ, ਤੇ ਫਿਰ ਤੁਸੀਂ ਉੱਪਰ ਟੈਰਿਸ ਤੇ ਗਏ ਸੀ ਕਿ ਆਫਿਸ ਗਏ ਸੀ ਉਹਨਾਂ ਦੇ?
ਨਹੀਂ ਸਰ, ਉਹਨਾਂ ਆਪ ਕਿਹਾ ਸੀਗਾ ਸਾਨੂੰ, ਇੱਥੇ ਮਿਲੇ ਸੀ ਰੋਡ ਤੇ, ਉਹਨਾਂ ਦੇ ਉੱਪਰ ਉੱਪਰ ਚੱਲੋ ਤੇ ਮੈਂ ਹੁਣੇ ਆ ਗਿਆ।
ਨਹੀਂ, ਉਹਨੇ ਆਪ ਲੱਗਿਆ। ਕਹਿੰਦੇ ਉੱਥੇ ਬਹਿ ਕੇ ਗੱਲ ਕਰਦੇ ਆਂ।
ਜਦੋਂ ਅਸੀਂ ਉੱਪਰ ਉਹਨਾਂ ਦਾ ਥਰਡ ਫਲੋਰ ਤੇ ਉਹਨਾਂ ਦਾ ਆਫਿਸ ਆ, ਉਹਨਾਂ ਦੇ ਜਦੋਂ ਡੋਰ ਕੋਲ ਗਏ ਤੇ ਡੋਰ ਨੂੰ ਲੌਕ ਲੱਗਾ ਹੋਇਆ ਸੀ। ਅਸੀਂ ਉਹਨਾਂ ਨੂੰ ਕਾਲ ਕੀਤੀ ਸੀਗੀ ਤੇ ਫੋਨ ਆਫ ਆਉਂਦਾ ਪਿਆ ਸੀ ਉਹਨਾਂ ਦਾ। ਫਿਰ ਪੇਮੈਂਟ ਕੁਝ ਅਕਾਊਂਟ ਵੀ ਜ਼ਿਆਦਾਤਰ ਪੇਮੈਂਟ ਬਾਈ ਅਕਾਊਂਟ ਅਮਨਦੀਪ ਕੌਰ ਦੇ ਹੋਈ ਸੀਗੀ ਤੇ ਕੋਈ ਥੋੜੀ ਪੇਮੈਂਟ 100 ਕੈਸ਼ ਬਾਈ ਕੈਸ਼ ਸੀਗੀ।
ਕਿ ਕੈਸ਼ ਦਿੱਤੀ ਹੈ ਜਾਂ ਤੇ ਅਧਿਕਾਰੀ ਵੀ ਆਏ ਸੀ? ਕੌਣ ਆਇਆ ਸੀ ਇੱਥੇ, ਕੁਝ ਪਤਾ ਤੁਹਾਨੂੰ?
ਸਰ, ਡੀਐਸਪੀ ਸਾਹਿਬ ਆਏ ਆਏ ਸੀ, ਐਸਐਚਓ ਸਾਹਿਬ ਵੀ ਹੈਗੇ ਸੀਗੇ, ਐਸਐਸਪੀ ਸਾਹਿਬ ਵੀ ਹੈਗੇ ਸੀਗੇ।
ਹੁਣ ਕੀ ਆਸ਼ਵਾਸਨ ਦਵਾਇਆ ਉਹਨਾਂ ਵੱਲੋਂ ਤੁਹਾਨੂੰ?
ਸਰ, ਉਹਨਾਂ ਆਖਿਆ ਵੀ ਸਵੇਰੇ ਆ ਕੇ ਦਰਖਾਸਤ ਦੇਵੋ, ਕੰਪਲੇਂਟ ਦੇਵੋ ਉਹਨਾਂ ਖਿਲਾਫ ਤੇ ਜਿਹੜੀ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਕਿੰਨੇ ਪੈਸੇ ਦਿੱਤੇ ਟੋਟਲ?
ਹਾਂਜੀ, 16-17 ਲੱਖ ਰੁਪਇਆ ਗਏ ਸਰ।
ਟੋਟਲ ਕਿੰਨੇ ਪੈਸੇ?
ਹਾਂਜੀ, ਇੱਕ ਸਾਨੂੰ 112 ਤੇ ਕੰਪਲੇਂਟ ਆਈ ਸੀਗੀ, ਜਿਸ ਦੇ ਵਿੱਚ ਉਹਨਾਂ ਨੇ ਸਾਨੂੰ ਦੱਸਿਆ ਸੀਗਾ ਵੀ ਅਸੀਂ ਇਮੀਗ੍ਰੇਸ਼ਨ ਵਾਲਿਆਂ ਤੋਂ ਕੋਈ ਪੈਸੇ ਲੈਣੇ ਸੀਗੇ, ਤੇ ਜਦੋਂ ਉੱਥੇ ਉਹ ਇਮੀਗ੍ਰੇਸ਼ਨ ਤੇ ਪਹੁੰਚੇ ਤੇ ਜਿਹੜੇ ਇਮੀਗ੍ਰੇਸ਼ਨ ਵਾਲਾ ਸੀ ਉਹ ਬਾਹਰੋਂ ਲੋਕ ਲਾ ਕੇ ਤੇ ਉਹ ਚਲਾ ਗਿਆ।
ਤੇ ਉਸ ਤੋਂ ਬਾਅਦ ਸਰ ਫਿਰ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਸਰ?
ਹਾਂਜੀ, ਅਸੀਂ ਜਿਹੜੇ ਉਹ ਮੋਹਤਵਾਰ ਬੰਦੇ ਸੀਗੇ ਉੱਥੇ ਏਰੀਏ ਦਾ ਕੋਈ ਐਮਸੀ ਸੀਗਾ, ਉਹਨਾਂ ਨੂੰ ਦੋ ਚਾਰ ਪ੍ਰਾਈਵੇਟ ਬੰਦੇ ਮੋਹਤਵਾਰ ਲੈ ਕੇ ਤੇ ਜਿਹੜਾ ਉਹਨਾਂ ਦਾ ਗੇਟ ਖੁਲਾ ਕੇ ਉਹਨਾਂ ਨੂੰ ਬਾਹਰ ਕੱਢ ਲਿਆ ਗਿਆ।
ਤੇ ਕਿਹੜੀ ਜਗ੍ਹਾ ਦੀ ਘਟਨਾ ਸਰ ਇਹ?
ਇਹ ਅੰਮ੍ਰਿਤਸਰ ਰੋਡ ਤੇ ਰਾਈਟ ਵੀਜ਼ਾ ਵਾਲੇ ਨੇ।
ਤੇ ਉਸ ਤੋਂ ਬਾਅਦ ਸਰ ਹੁਣ ਕੀ ਕਾਰਵਾਈ ਕਰ ਰਹੇ ਹੋ ਸਰ ਅੱਗੇ ਫਰਦਰ ਪੁਲਿਸ ਵੱਲੋਂ?
ਜੋ ਜਿਹੜੇ ਕੰਪਲੇਨੈਂਟ ਹੈਗੇ ਆ, ਜੋ ਸਟੇਟਮੈਂਟ ਲਿਖਾਣਗੇ, ਉਸ ਅਕੋਰਡਿੰਗ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਕਰ ਦਿੱਤੀ ਜਾਏਗੀ।
ਨਹੀਂ, ਤੁਹਾਡੇ ਹਿਸਾਬ ਨਾਲ ਸਰ, ਜਿਵੇਂ ਕਿ ਤਾਂ ਉਹਨਾਂ ਨੇ ਪੈਸੇ ਲੈਣੇ ਆ, ਇੱਕ ਉਹਨਾਂ ਵੱਲੋਂ ਬੰਦ ਕਰ ਦਿੱਤਾ ਗਿਆ, ਤੇ ਕਿਹੜੀ ਧਾਰਾ ਬਣਦੀ ਹੈ ਸਰ ਇਸ ਕੇਸ ਦੇ ਵਿੱਚ?
ਉਹਨੇ ਉਹ ਜਿਹੜੀ ਸਟੇਟਮੈਂਟ ਜਿਹੜੀ ਲਿਖਾਉਣਗੇ, ਉਸ ਅਕੋਰਡਿੰਗ ਜੋ ਵੀ ਹੈਗੀ ਉਹਨਾਂ ਦੀ ਬਣਦੀ ਕਾਨੂੰਨ ਅਨੁਸਾਰ ਜਿਹੜੀ ਕਾਰਵਾਈ ਹੈਗੀ ਕਰ ਦਿੱਤੀ ਜਾਏਗੀ।